ਭਾਈ ਸਾਹਿਬ ਜੀ, ਤੁਸੀਂ ਤਕਰੀਬਨ ਵੀਡੀਓ ਇੱਕ ਦੇਖ ਹੀ ਲਈ ਹੋਣੀ ਆ ਕਿ ਸੋਸ਼ਲ ਮੀਡੀਆ ਤੇ ਘੁੰਮਣ ਡਈ ਆ ਇੱਕ ਦੋ ਦਿਨਾਂ ਤੋਂ, ਕਿ ਜਿਹੜਾ ਇੱਕ ਜਾਤ ਦਾ ਹੰਕਾਰਿਆ ਹੋਇਆ ਬੰਦਾ ਸਰਪੰਚ ਇੱਕ ਮਜ਼ਦੂਰ ਭਾਈਚਾਰੇ ਦੇ ਬੰਦੇ ਨੂੰ ਜਾਤੀ ਸੂਚਕ ਸ਼ਬਦ ਬੋਲਣ ਡਿਆ, ਜਿਹੜੇ ਸੁਣਨ ਵਾਲੇ ਨਹੀਂ। ਮਨ ਨੂੰ ਰਹਿ ਨਹੀਂ ਹੋਇਆ, ਕਾਫੀ ਟਾਈਮ ਤੋਂ ਆਪਾਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਨਹੀਂ ਪਾਈ, ਪਰ ਰਹਿ ਨਹੀਂ ਹੋਇਆ ਬਾਈ ਉਹ ਵੀਡੀਓ ਦੇਖ ਕੇ ਜਦੋਂ ਕਿ ਕਹਿੰਦਾ ਕਿ ਤੂੰ ਬਾਹਰ ਆ, ਤੇਰੇ ਗੋਲੀਆਂ ਮਾਰਨੀਆਂ, ਆਹ ਕਰਨੀ, ਜੋ ਕਰਨੀ। ਪਹਿਲੀ ਗੱਲ ਤਾਂ ਹਨਾ ਤੈਨੂੰ ਮੈਂ ਇਹ ਦੱਸਣਾ ਹੀ ਚਾਹੁੰਦਾ ਕਿ ਤੂੰ ਹਨਾ ਗੋਲੀਆਂ ਦਾ ਡਰਾਵਾ ਇਸ ਕੌਮ ਨੂੰ ਨਾ ਦੇ। ਸਾਰਾ ਕੁਝ ਹੀ ਦੇਖਿਆ ਹੋਇਆ, ਠੀਕ ਆ। ਗੁਰੂ ਸਾਹਿਬ ਜੀ ਦੇ ਨਾਲ ਬਾਬਾ ਜੀਵਨ ਸਿੰਘ ਜੀ ਚੱਲੇ, ਉਹ ਇੱਕੇ ਵਾਰ ਦੋ ਰਫਲਾਂ ਚਲਾ ਲੈਂਦੇ ਸੀ, ਠੀਕ ਆ, ਸਾਰਿਆਂ ਨੂੰ ਪਤਾ, ਠੀਕ ਆ। ਤਾਂ ਹਰੀ ਸਿੰਘ ਨਲੂਏ ਬਾਰੇ ਵੀ ਸਾਰੇ ਜਾਣਦੇ ਆ ਕਿ ਜਿਹਨੇ ਸਭ ਤੋਂ ਮਹਾਨ ਜਰਨੈਲ ਗਿਣੇ ਗਏ ਆ, ਅਮਰੀਕਾ ਨੇ ਸਰਚ ਕੀਤੀ ਸੀ। ਇਹ ਉਸ ਕੌਮ ਦੇ ਯੋਧੇ ਆ। ਤੁਸੀਂ ਐਵੇਂ ਸੋਚੋ ਨਾ ਕਿਸੇ ਦੇ ਮਗਰ ਕਿਸੇ ਨੇ ਉਹਨੇ ਅੱਗੇ ਸਾਡੇ ਬੰਦੇ ਨਹੀਂ ਬੋਲ ਸਕਦੇ, ਜ਼ਿਆਦਾ ਲਤਾੜੇ ਹੋਏ ਸੀ, ਪਰ ਹੁਣ ਅਸੀਂ ਬੋਲਣ ਜੋਗੇ ਹੋ ਗਏ ਆ, ਠੀਕ ਆ। ਤੇ ਜਿਹੜੀ ਅਗਲੀ ਗੱਲ ਆ, ਉਹ ਦੱਲਿਓ, ਠੀਕ ਆ, ਤੁਸੀਂ ਚੰਗੇ ਬੰਦਿਆਂ ਦਾ ਵੀ ਅਕਸ ਖਰਾਬ ਕਰਦੇ ਆ, ਠੀਕ ਆ। ਤੁਸੀਂ ਕੀ ਕੀਤਾ? ਸਾਰਾ ਕੁਝ ਤੁਸੀਂ ਲੁਟਾ ਕੇ ਬਹਿ ਗਏ, ਘਰਾਂ 'ਚ ਆਪਣੇ ਭਈਏ ਵੜ ਗਏ, ਪੰਜਾਬੀ ਬੋਲੀ ਸਾਡੇ ਤੋਂ ਖੋਹੀ ਜਾਂਦੇ ਉਹ, ਪਾਣੀ ਸਾਡੇ ਖੋਹ ਲਏ ਉਹਨਾਂ ਨੇ, ਨਸ਼ੇ ਤੇ ਸਾਡੇ ਮੁੰਡੇ ਲਾ ਤੇ, ਤਾਂ ਲੜਨ ਡੇ ਤੁਸੀਂ ਭੈਣ ਚੋ ਗਰੀਬ ਭਾਈਚਾਰੇ ਨਾਲ, ਮਜ਼ਦੂਰ ਭਾਈਚਾਰੇ ਨਾਲ। ਬਲਕਿ ਤੁਹਾਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਲੜਾਈ ਸਾਡੀ ਸਟੇਟ ਨਾਲ, ਜੋ ਸਾਡਾ ਪੰਜਾਬ ਨੂੰ ਖੋਹੀ ਜਾਂਦੀ, ਸਾਰਾ ਕੁਝ ਹੀ ਖੋਹ ਕੇ ਲੈ ਗਏ। ਤਾਂ ਸਿਸੋਦੀਆ ਦਾ ਬਿਆਨ ਤੁਸੀਂ ਸੁਣਿਆ ਹੀ ਹੋਣਾ, ਮਨੀਸ਼ ਸਿਸੋਦੀਆ ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਵਾਲਾ, ਕਹਿੰਦਾ ਸਾਨੂੰ 2027 ਦੀ ਇਲੈਕਸ਼ਨ ਲੜਨ ਲਈ ਭਾਵੇਂ ਜੋ ਕੁਝ ਮਰਜ਼ੀ ਕਰਨਾ ਪਵੇ, ਲੜਾਈ ਕਰਨੀ ਪਵੇ, ਪੈਸਾ ਵਰਾਉਣਾ ਪਵੇ, ਜੋ ਮਰਜ਼ੀ। ਤੁਸੀਂ ਦੇਖਿਆ, ਬਲਕਿ ਤੁਸੀਂ ਇਹ ਦੇਖੋ ਸਾਡਾ ਦੁਸ਼ਮਣ ਕੌਣ ਆ। ਤਾਂ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਬਲਕਿ ਬਿਨਾਂ ਦੇਰੀ ਤੋਂ ਪਰਚਾ ਕੀਤਾ। ਤੇ ਦੂਜਾ ਸਭ ਤੋਂ ਵੱਡਾ ਧੰਨਵਾਦ ਮੈਂ ਉਹਨਾਂ ਆਗੂਆਂ ਦਾ ਕਰਦਾ ਜਿਹੜੇ ਫਟਾਫਟ ਉੱਥੇ ਪਹੁੰਚੇ ਆ। ਉਹਨਾਂ ਵੀਰਾਂ ਦਾ ਧੰਨਵਾਦ, ਭੈਣਾਂ ਦਾ ਧੰਨਵਾਦ, ਸੋਸ਼ਲ ਮੀਡੀਆ ਤੇ ਜਿਨ੍ਹਾਂ ਨੇ ਇਹ ਵੀਡੀਓ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਈ, ਉਹਨਾਂ ਸਾਰਿਆਂ ਦਾ ਧੰਨਵਾਦ ਆ। ਤੇ ਇਹੋ ਜਿਹੇ ਬੰਦਿਆਂ ਨੂੰ ਨੱਥ ਪੈਣੀ ਚਾਹੀਦੀ ਆ। ਪੰਚਾਇਤੀ ਤੌਰ ਤੇ ਮਤੇ ਪੈਣੇ, ਪਹਿਲਾਂ ਹੀ ਇੱਕ ਮਤਾ ਲਿਖਣਾ ਚਾਹੀਦਾ। ਕੋਈ ਵੀ ਭਾਵੇਂ ਕਿਸੇ ਧਰਮ ਦਾ ਕੋਈ ਆਗੂ ਆ ਪਿੰਡ 'ਚ ਬੈਠਾ, ਚਾਹੇ ਕੋਈ ਹਿੰਦੂ ਧਰਮ ਦਾ, ਕੋਈ ਸਿੱਖ ਧਰਮ ਦਾ, ਚਾਹੇ ਕੋਈ ਮੁਸਲਮਾਨ ਧਰਮ ਦਾ, ਕੋਈ ਈਸਾਈ ਧਰਮ ਦਾ ਆਗੂ ਹੈਗਾ, ਉਹ ਮਤਾ ਪਾਵੇ, ਕਿਸੇ ਨੂੰ ਕਦੇ ਵੀ ਜਾਤੀ ਤੌਰ ਤੇ ਟਾਰਗੇਟ ਨਾ ਕੀਤਾ ਜਾਵੇ, ਪੰਚਾਇਤੀ ਤੌਰ ਤੇ ਕਾਰਵਾਈ ਹੋਵੇ। ਇਹ ਗੰਦ ਪਾਇਆ ਹੈ ਹਰਾਮਦਿਆਂ ਨੇ, ਦੱਲਿਆਂ ਨੇ। ਮੇਰੇ ਮੂੰਹ ਚੋਂ ਗਾਲਾਂ ਨਿਕਲੀਆਂ, ਮੈਂ ਗੁੱਸਾ ਆਉਂਦਾ ਸੀ ਵੀਡੀਓ ਦੇਖ ਕੇ। ਪੁੱਤ, ਤੈਨੂੰ ਕੋਈ ਟੱਕਰਿਆ ਨਹੀਂ, ਤੇ ਹੁਣ ਤੈਨੂੰ ਟੱਕਰਿਆ। ਜੇ ਇੰਨੀ ਜੁਰਤ ਰੱਖਦਾ ਸੀ ਆਉਂਦਾ ਸਾਡੀਆਂ ਨਿਹੰਗ ਸਿੰਘ।